ਕਿੰਨੇ ਬੰਦੇ ਫੜੇ ਗਏ ਕਿੱਥੋਂ ਫੜੇ ਕਿ ਕੀ ਕੀ ਮਾਲ ਬਰਾਮਦ ਹੋਇਆ ਜੀ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਵੱਡੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਇਹਦੇ ਵਿੱਚ ਸੰਗਰੂਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਇਸ ਦੇ ਵਿੱਚ ਅਸੀਂ ਪਿਛਲੇ ਮਹੀਨੇ ਇੱਕ ਜੇਲ ਸਰਚ ਆਪਰੇਸ਼ਨ ਕੀਤਾ ਸੀ ਐਸਪੀ ਡੀ ਸੰਗਰੂਰ ਤੇ ਉਹਨਾਂ ਦੀ ਪੂਰੀ ਟੀਮ ਨੇ ਜਿਹਦੇ ਤਹਿਤ ਸਾਨੂੰ ਵੱਡੀ ਮਾਤਰਾ ਦੇ ਵਿੱਚ 9 ਮੋਬਾਈਲ ਫੋਨ ਅੰਦਰੋਂ ਬਰਾਮਦ ਹੋਏ 50 ਗ੍ਰਾਮ ਅਫੀਮ 4 ਚਾਰਜਰਸ 2 ਚਾਰ ਮੋਬਾਈਲ ਚਾਰਜਰਸ ਦੋ ਹੈੱਡਫੋਨਸ ਅਤੇ ਚਾਰ ਸਮਾਰਟ ਵਾਚੇਸ ਜਦੋਂ ਅਸੀਂ ਇਹ ਸਾਰੀ ਬਰਾਮਦਗੀ ਦੇ ਬਾਅਦ ਐਫ ਆਈ ਆਰ ਨੰਬਰ 75 ਰਜਿਸਟਰ ਕੀਤੀ ਪੁਲਿਸ ਸਟੇਸ਼ਨ ਸਿਟੀ 1 ਸੰਗਰੂਰ ਦੇ ਵਿੱਚ ਜੇਰਤਾਰਾ ਸੈਕਸ਼ਨ 18 ਐਨ ਡੀ ਪੀ ਐਸ ਅਤੇ 52 ਏ ਪ੍ਰिजन ਐਕਟ ਤੇ ਉਸ ਦੀ ਤਫਤੀਸ਼ ਵਿੱਚ ਇੰਨਾ ਜਿੰਨਾ ਕੋਲੋ ਬਰਾਮਦਗੀਆਂ ਹੋਈਆਂ ਸੀ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਪ੍ਰੋਡਕਸ਼ਨ ਵਾਰਡੈਂਟ ਤੇ ਲੈ ਕੇ ਆਏ ਇਸ ਚੀਜ਼ ਤੋਂ ਸਾਨੂੰ ਦੋ ਬੜੇ ਵੱਡੇ ਖੁਲਾਸੇ ਹੋਏ ਪਹਿਲਾ ਖੁਲਾਸਾ ਕਿ ਜੇਲ ਦੇ ਵਿੱਚ ਜਿਹੜਾ ਇਹ ਸਮੰਗਲਿੰਗ ਨੈਟਵਰਕ ਸੀਗਾ ਕਿ ਕਿਵੇਂ ਸਮਾਨ ਜੇਲ ਦੇ ਅੰਦਰ ਪਹੁੰਚ ਰਿਹਾ ਸੀ ਕਿ ਇੱਕ ਕਲਾਸ 4 ਏਮਪਲੋਈ ਜਿਹੜਾ ਪ੍ਰਸ਼ਾਂਤ ਮਜ਼ਮੂਮਦਾਰ ਹੈ ਉਹ ਇਹ ਸਭ ਦਾ ਕਰਤਾ ਧਰਤਾ ਸੀ ਉਹਦੇ ਨਾਲ ਹੋਰ ਵੀ ਅੰਦਰ ਤਿੰਨ ਕੈਦੀ ਇਨਵੋਲਡ ਸੀਗੇ ਅਸੀਂ ਉਹਨਾਂ ਸਭ ਤੇ ਵੀ ਕਾਰਵਾਈ ਕੀਤੀ ਹੈ ਤੇ ਦੂਸਰੇ ਪਾਸੇ ਸਾਨੂੰ ਇਹ ਪਤਾ ਚੱਲਿਆ ਕਿ ਜਿਹੜਾ ਗੁਰਵਿੰਦਰ ਹੈ ਗੁਰਵਿੰਦਰ ਸਿੰਘ ਜੋ ਰਾਹੀਸ਼ੀ ਹੈ ਗੁਰਦਾਸਪੁਰ ਦਾ ਜੋ ਇਸ ਜੇਲ 'ਚ ਬੰਦ ਹੈ ਉਸ ਦਾ ਨੋਨ ਮਨਪ੍ਰੀਤ ਸਿੰਘ ਕੋਲ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਜਿਆਲ ਨਸ਼ਾ ਹੈ ਉਹ ਪ੍ਰੈਜ਼ੈਂਸੀ ਮੌਜੂਦ ਸੀ ਸਾਡੀ ਟੀਮ ਨੇ ਬੈਕਵਰਡ ਲਿੰਕੇਜ ਟ੍ਰੇਸ ਕਰਦੇ ਹੋਏ ਜਾ ਕੇ ਜਦੋਂ ਉੱਥੇ ਰੇਡ ਕੀਤੀ ਉਸ ਨੂੰ ਹਿਰਾਸਤ ਚ ਲਿਆ ਤੇ ਉਹਨਾਂ ਨੂੰ ਵੱਡੀ ਗਿਣਤੀ ਵੱਡੀ ਮਾਤਰਾ ਵਿੱਚ ਰਿਕਵਰ ਹੋਈ 4 ਕਿਲੋ ਹੈਰੋਇਨ ਇੱਕ ਗਲੌਕ ਪਿਸਟਲ 5.5 ਲੱਖ ਡਰਗਮਨੀ ਅਤੇ ਦੋ ਜ਼ਿੰਦਾ ਕਾਰਤੂਸ ਇਹ ਤਫਤੀਸ਼ ਸਾਡੀ ਹਲੇ ਹੋਰ ਜਾਰੀ ਹੈ ਅੱਗੇ ਤੇ ਅਸੀਂ ਇਸ ਦੇ ਵਿੱਚ ਜਿੰਨੇ ਵੀ ਹੋਰ ਵੀ ਫਾਰਵਰਡ ਬੈਕਵਰਡ ਲਿੰਕੇਜ ਹੈ ਉਹ ਸਾਰਿਆਂ ਦੇ ਉੱਤੇ ਗੋ ਨਾਲ ਵਰਕ ਕਰਾਂਗੇ ਸਰ ਸਾਡੇ 5.5 ਲੱਖ ਦੇ ਡਰਗ ਮੰਨੀ ਦੱਸ ਰਹੇ ਹੋ ਇਹ ਅੰਦਰ ਹੀ ਉਹਨੇ ਵੇਚ ਕੇ ਜਿਹੜੇ ਕਮਾਇਆ ਗਿਆ ਸੀ ਜਾਂ ਅੱਗੋਂ ਮਾਲ ਮੰਗਵਾਉਣ ਦੇ ਲਈ ਪੈਸੇ ਰੱਖੇ ਗਏ ਸੀ ਜਿਹੜਾ ਜੀ ਇਹ ਪੈਸਾ ਬਰਾਮਦ ਹੋਇਆ ਹੈਗਾ ਅੰਮ੍ਰਿਤਸਰ ਸ਼ਹਿਰ ਚ ਇਹ ਵੱਖਰਾ ਹੈਗਾ ਜੀ ਇਹ ਜੇਲ ਦੇ ਨਾਲ ਇਸ ਦਾ ਨਾਤਾ ਨਹੀਂ ਹੈ ਇਹ ਤਾਂ ਜਿਹੜਾ ਜੇਲ ਦੇ ਅੰਦਰ ਗੁਰਵਿੰਦਰ ਸਿੰਘ ਬੈਠਾ ਸੀ ਉਹ ਕਿਵੇਂ ਆਪਣਾ ਨੈਟਵਰਕ ਬਾਹਰ ਚਲਾ ਰਿਹਾ ਸੀਗਾ ਉਸ ਤੱਕ ਸਾਡਾ ਪੁਲਿਸ ਟੀਮ ਨੇ ਵਰਕ ਆਊਟ ਕਰਦੇ ਹੋਏ ਪਹੁੰਚੇ ਤੇ ਇਹ ਕਿਸ ਚੀਜ਼ ਵਾਸਤੇ ਵਰਤਿਆ ਜਾਂਦਾ ਸੀ ਕੀ ਇਹ ਹਵਾਲੇ ਦਾ ਪੈਸਾ ਸੀ ਇਸ ਦੇ ਬਾਰੇ ਵੀ ਅਸੀਂ ਸਾਰੀ ਹੁਣ ਤਫ਼ਤੀਸ਼ ਕਰਾਂਗੇ ਇਹ ਤਾਂ ਜੀ ਜਿਹੜਾ ਹੁਣ ਸਾਨੂੰ ਹਲੇ ਤੱਕ ਪਤਾ ਚੱਲਿਆ ਹੈਗਾ ਕਿ ਇਹਨਾਂ ਕੋਲ ਮੋਬਾਈਲ ਹੋਣ ਦੇ ਕਾਰਨ ਨੇ ਕੁਝ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ ਮਤਲਬ ਇਹ ਹੁਣੇ ਹੀ ਹੈ ਕਿ ਹੁਣੇ ਹਾਲ ਹੀ ਫਿਲਹਾਲ ਸ਼ੁਰੂ ਕੀਤਾ ਹੈ ਮਤਲਬ ਇਹ ਲੱਗਦਾ ਹੈ ਕਿ ਇਹਨਾਂ ਨੇ ਪਹਿਲਾਂ ਵੀ ਕੋਈ ਖੇਪ ਮੰਗਾਈ ਹੋਏਗੀ ਤੇ ਇਸ ਲਈ ਅਸੀਂ ਸਾਰੇ ਬੈਕਵਰਡ ਲੀਕੇਜਸ ਵਿੱਚ ਵੀ ਜਾਵਾਂਗੇ ਸਰ ਕੋ ਗੈਂਗਸਟਰਾਂwidehat ਵਿੱਚ ਨਹੀਂ ਜੀ ਇਹ ਜਿਹੜੇ ਸਾਡੇ ਸੰਗਰੂਰ ਜੇਲ੍ਹ ਵਿੱਚੋਂ ਜਿਹੜੇ ਦੋਸ਼ੀ ਫੜੇ ਗਏ ਨੇ ਉਹਨਾਂ ਚੋਂ ਕੁਝ ਹਾਈ ਰਿਸਕ ਪ੍ਰਿਜ਼ਨਰ ਜ਼ਰੂਰ ਨੇ ਬਟ ਹਲੇ ਕੋਈ ਐਜਾ ਐਂਗਲ ਸਾਹਮਣੇ ਨਹੀਂ ਆਇਆ ਜੀ ਪ੍ਰੈਸ ਨੋਟ ਵਿੱਚ ਜਿਵੇਂ ਤੁਹਾਨੂੰ ਦੱਸਿਆ ਹੈਗਾ ਉਸੇ 27 ਤਰੀਕ ਨੂੰ ਐਫ ਆਈ ਆਰ ਦਿੱਤੀ ਤੇ ਉਸਦੇ ਬਾਅਦ ਅਰੈਸਟ ਪਾਈ ਹੈ ਇਹ ਤਕਰੀਬਨ ਜੀ ਜਿਹੜਾ ਤਾਂ ਇਹ ਮਨਪ੍ਰੀਤ ਹੈਗਾ ਇਹ 24 ਸਾਲ ਦੇ ਲਗਭਗ ਹੀ ਦੀ ਉਮਰ ਹੈ ਤੇ ਜਿਹੜਾ ਗੁਰਵਿੰਦਰ ਹੈਗਾ ਇਸ ਦੀ ਲਗਭਗ 30 ਸਾਲ ਦੀ ਉਮਰ ਹੈ ਬਾਕੀ ਤੁਹਾਨੂੰ ਪ੍ਰੈਸ ਨੋਟ ਦਾ ਚੱਲ ਜਾਏਗਾ ਕਿ ਬਾਕੀ-ਬਾਕੀ ਜਿੰਨੇ ਅੱਠ ਦੋਸ਼ੀ ਪਲੱਸ ਹੋਰ ਦੋਸ਼ੀ ਵੀ ਰਾਮਜ਼ਦ ਹੋਇਆ ਉਹਨਾਂ ਦੇ ਕੀ ਕੀ ਹੈ ਡਿਟੇਲ ਚ ਆਇਆ ਹੋਵੇ ਕਿ ਜੇ ਵੀ ਚੰਗਾਂ ਕੁਆਨਟੀਟੀ ਪਹੁੰਚੀ ਸੀ ਜੇਲ੍ਹ ਚ ਪਹੁੰਚੀ ਨਹੀਂ ਜੀ ਇਹ ਅੰਮ੍ਰਿਤਸਰ ਤੋਂ ਹੋਈ ਹੈਗੀ ਜਿਹੜੀ ਬਰਾਮਦਗੀ ਹੈ ਜਿਹੜੀ 50 ਗ੍ਰਾਮ ਅਫੀਮ ਤੇ ਹੋਰ ਟੈਕਨੀਕਲ ਡਿਵਾਈਸਿਸ ਸੀਗੀਆਂ ਜੇਲ੍ਹ ਚ ਜੋ ਬਰਾਮਦ ਹੋਈਆਂ ਸੀ ਉਸ ਦੇ ਵਿੱਚ ਕਲਾਸ 4 ਏਮਪਲੋਈ ਦੀ ਸ਼ਮੂਲੀਅਤ ਸੀ ਕਲਾਸ 4 ਸੀ ਹੈ ਜੀ ਕੋਈ ਕੁਆਨਟੀਟੀ ਐਲਾਨ ਪੜੀ ਗਈ ਹੈ ਇਹਦੀ ਭਾਰਤੀ ਬਾਜ਼ਾਰ ਦੀ ਕੀ ਮੁੱਲ ਪਾ ਜੀ ਇਸ ਦੀ ਕੀਮਤ ਬਾਰੇ ਸਾਨੂੰ ਜਾਣਕਾਰੀ ਨਹੀਂ ਹੈ ਸਰ ਜਿਹੜੀ ਹੈਰਨ ਦੀ ਗੱਲ ਕਰ ਰਹੇ ਆ ਜਿਹੜਾ ਜੇਲ੍ਹ ਦੇ ਵਿੱਚ ਬੈਠਿਆ ਸੀਗਾ ਉਹ ਕਿਸ ਤਰੀਕੇ ਨਾਲ ਲੈਕਸਸ ਚਲਾ ਰਿਹਾ ਸੀ ਪੰਜਾਬ 'ਚ ਚਲਾ ਰਿਹਾ ਸੀਗਾ ਜਾਂ ਦੂਜੀ ਸਟੇਟਾਂ ਨਾਲ ਕੰਟੈਕਟ ਸੀਗਾ ਜਾਂ ਜਿਹੜਾ ਉਹਦੇ ਕਹੇ ਤੇ ਪੜਿਆ ਗਿਆ ਇਹ ਉਹਰੇ ਵੀ ਉਹ ਸਪਲਾਈ ਨਹੀਂ ਪਹਿਲਾਂ ਵੀ ਕਦੇ ਮੰਗਵਾਇਆ ਸੀ ਜੀ ਜਿੰਨੀ ਹਲੇ ਤੱਕ ਦੀ ਮੋੜਲੀ ਤਫਤੀਸ਼ ਦੇ ਵਿੱਚ ਤੱਕ ਕੋਈ ਐਜਾ ਲਿੰਕੇਜ ਨਹੀਂ ਆਇਆ ਜਿਸ ਨਾਲ پتہ چلਦਾ ਕਿ ਉਹ ਇਸ ਜੇਲ੍ਹ ਤੱਕ ਜਾਂ ਕੋਈ ਸਪਲਾਈ ਕਰ ਰਿਹਾ ਕਿਉਂਕਿ ਇਨਾ ਸਬਦੇ ਕੋਲੇ ਮੋਬਾਈਲ ਫੋਨ ਸੀ ਤੇ ਅਸੀਂ ਇਸ ਦੇ ਬਾਰੇ ਕੁਝ-ਕਿਛ ਕੀਤੀ ਕਿ ਤੁਸੀਂ ਇਸ ਨੂੰ ਕਿਸ ਚੀਜ਼ ਵਾਸਤੇ ਵਰਤ ਰਹੇ ਸੀ ਤਾਂ ਸਾਨੂੰ ਪਿੱਛੇ ਦੀ ਬੈਕਵਰਡ ਲਿੰਕਜ ਬਾਰੇ ਬਾਤ ਚੱਲਿਆ ਇਹਨਾਂ ਦਾ ਟੈਕਨੀਕਲ ਅਨਲਿਸਿਸ ਵੀ ਕੀਤਾ ਜਾਏਗਾ ਤਾਂ ਕਿ ਹੋਰ ਵੀ ਇਹਨਾਂ ਦੇ ਕੋਲ ਕੀ ਡਿਟੇਲ ਸੀ ਉਸ ਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੂਗੀ ਸਰ ਜੇ ਇਹ ਤਾਂ ਫੋਰਥ ਕਲਾਸ ਹੀ ਬੰਦਾ ਮिडੋਕਰ ਹੈ ਜੇਲ੍ਹ ਚ ਬੈਠਾ ਕਾਹੜਾ ਕਰ ਰਿਹਾ ਸੀ ਇਹਨਾਂ ਕੋਲ ਜੀ ਹੋਰ ਵੀ ਇਹਨਾਂ ਦੇ ਉੱਪਰ ਕਾਫੀ ਕੇਸਿਸ ਨੇ ਸਾਰੇ ਜਿੰਨੇ ਵੀ ਦੋਸ਼ੀ ਨੇ ਇਹ ਤਾਂ ਫੋਰਥ ਕਲਾਸ ਇਨਵੋਲਵ ਸੀ ਜਾਂ ਕੋਈ ਜੇਲ੍ਹ ਦਾ ਸਟਾਫ ਦਾ ਮੈਂਬਰ ਹੋਰ ਵੀ ਕੋਈ ਇਨਵੋਲਵ ਸੀ ਕਿਉਂਕਿ ਕੱਲੇ ਫੋਰਥ ਕਲਾਸ ਦੇ ਨਾਲ ਏਡਾ ਵੱਡਾ ਇੱਕ ਫੋਰਥ ਕਲਾਸ ਦਾ ਜਿਹੜਾ ਮੁਲਾਜ਼ਮ ਹੈ ਜੀ ਤੇ ਉਸ ਨਾਲ ਜਿਹੜੇ ਜੇਲ੍ਹ ਦੇ ਵਿੱਚ ਜੀ ਇਸ ਤੋਂ ਪਹਿਲਾਂ ਵੀ ਇੱਕ ਹੀਨਸ ਕ੍ਰਾਈਮ ਦਾ ਮੁਕੱਦਮਾ ਦਰਜ ਹੈਗਾ ਤੇ ਇਹ ਉਸ ਦੇ ਵਿੱਚ ਬੇਲ ਤੇ ਆਇਆ ਹੋਇਆ ਸੀ ਇਹ ਕਿਹਦੀ ਸੀ ਜੀ ਪਹਿਲਾਂ ਕਿਹੜੇ ਕੇਸ ਦੇ ਵਿੱਚ ਅੰਦਰ ਸੀਗੇ ਜੀ ਇਹ ਜੀ ਇਹ ਵੱਖ-ਵੱਖ ਕੈਟਾਗਰੀ ਦੇ ਕੇਸਿਸ ਵਿੱਚ ਸਾਰੇ ਅੰਦਰ ਬੰਦ ਨੇ ਕਿਸੇ ਤੇ ਕੋਈ ਹੀਨਸ ਕ੍ਰਾਈਮ ਦਾ ਵੀ ਹੈ ਤੇ ਕਿਸੇ ਤੇ ਕੋਈ ਵੱਖ-ਵੱਖ ਤਾਰਾਂ ਦੇ ਹੇਠਾਂ ਕੇਸ ਦਰਜ ਨੇ ਜਿਹੜੇ ਦੇ ਰੂਪਾਂ ਦਾ ਅਧਿਕਾਰ ਨਹੀਂ ਤੇ ਜਿਹੜੇ ਪ੍ਰਸ਼ਾਸਨ ਦਾ ਵੀ ਅਧਿਕਾਰ ਨਹੀਂ ਇਹਦਾ ਪਰ ਨਹੀਂ ਜੀ ਇਹਨਾਂ ਨੇ ਬਹੁਤ ਚਲਾਕੀ ਨਾਲ ਜਿਹੜੀ ਇਹਨਾਂ ਕੋਲੇ ਖੇਪ ਆਈ ਸੀਗੀ ਇਹਨੂੰ ਲੁਕਾਇਆ ਹੋਇਆ ਸੀਗਾ ਬੜੀ ਐਫਰਟ ਨਾਲ ਇਹ ਸਭ ਨੂੰ ਲੋਕੇਟ ਕੀਤਾ ਗਿਆ ਬੜੀ ਥੋਰੋਲੀ ਸਰਚ ਕੀਤੀ ਗਈ ਪਹਿਲਾਂ ਵੀ ਜਦੋਂ ਸਰਚ ਕੀਤੀ ਗਈ ਹੈ ਤਾਂ ਉਹ ਬਰਾਮਦ ਨਹੀਂ ਹੋ ਪਾਇਆ ਸੀ ਮਤਲਬ ਮੈਂ ਇਹ ਨਹੀਂ ਕਹਾਂਗਾ ਕਿ ਜੇਲ ਵਾਲਿਆਂ ਨੇ ਜਾਣਬੁੱਝ ਕੇ ਕੋਈ ਗਲਤੀ ਕੀਤੀ ਹੋਏ ਨਾ ਕੀਤੀ ਹੋਏ ਇਸ ਦੇ ਵਿੱਚ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤਾਂ ਅਸੀਂ ਇਹ ਬਰਾਮਦਗੀ ਕਰਵਾ ਸਕਦੇ ਸਰ ਮਨਪ੍ਰੀਤ ਸਿੰਘ ਪਹਿਲੇ ਕੀ ਕੰਮ ਕਰਦੇ ਜੀ ਹੁਣੇ ਤਾਂ ਇਹ ਜੇਲ੍ਹ ਤੋਂ ਹੀ ਥੋੜੀ ਦੇਰ ਪਹਿਲਾਂ ਹੀ ਬੇਲ ਤੇ ਆਇਆ ਹੈਗਾ ਤੇ ਹੁਣ ਇਹ ਹੈਗਾ ਇਹ ਕੋਈ ਕੰਮ ਨਹੀਂ ਅੰਡਰਟੇਕਿੰਗ ਕਰ ਰਿਹਾ ਸੀਗਾ ਸਰ ਜਿਹੜਾ ਪ੍ਰਸ਼ਾਦ ਮਜੂਮਦਾਰ ਹੈ ਜਿਹੜਾ ਸੰਗਰੂਪ ਦਾ ਦੱਸਿਆ ਜਾ ਰਿਹਾ ਹੈ ਕਿ ਸੰਗਰੂਪ ਤੋਂ ਵੀ ਕੋਈ ਮਦਦ ਬਾਹਰੋਂ ਮਿਲ ਰਹੀ ਸੀ ਇਸ ਵਿੱਚ ਹਾਂਜੀ ਬਿਲਕੁਲ ਇਸ ਦੇ ਵਿੱਚ ਜਿਹੜਾ ਇਹਨਾਂ ਨੂੰ ਮੋਬਾਈਲ ਖਰੀਦ ਕੇ ਦੇ ਰਹੇ ਸੀ ਕੋਈ ਇੱਕ ਦੋਸ਼ੀ ਦਾ ਹੀ ਫੈਮਿਲੀ ਮੈਂਬਰ ਸੀ ਜੋ ਇਹਨਾਂ ਨੂੰ ਸਮਾਨ ਲਿਆ ਕੇ ਦਿੰਦਾ ਸੀ ਜੋ ਇਹ ਅੰਦਰ ਦੇ ਰਹੇ ਸੀ ਕੀ ਉਹਨੂੰ ਵੀ ਨਾਮਜ਼ਦ ਕੀਤਾ ਗਿਆ ਬਿਲਕੁਲ ਜੀ ਕੀਤਾ ਵੀ ਗਿਆ ਤੇ ਹਿਰਾਸਤ ਵੀ ਦਿੱਤਾ ਜਾਏਗਾ ਕਿਉਂਕਿ ਕੋਈ ਲੇਡੀ ਦਾ ਰੋਲ ਸੀ ਇਸ ਲਈ ਉਹਨਾਂ ਦੇ ਬਾਰੇ ਡਿਟੇਲ ਨਹੀਂ ਅ ਜੀ ਜੀ ਸਰ ਜਿਵੇਂ ਕੀ ਰਨ ਕਰਕੇ ਜਿਹੜੀ ਵੱਡੇ ਪੱਧਰ ਤੇ ਹੈ ਰਨ ਆਉਂਦੀ ਹੈ ਵੀ ਲੱਗਦਾ ਹੈ ਕਿ ਹੁਣ ਜਿਹੜਾ ਜਿਵੇਂ ਤੁਸੀਂ ਦੱਸਿਆ ਕਿ ਵੱਡੇ ਜਿਹੜੇ ਮગરਮੱਛ ਨੇ ਉਹਨਾਂ ਦੇ ਹੱਥ ਪੈ ਗਿਆ ਹੈ ਜੀ ਬਿਲਕੁਲ ਇਹ ਇਸ ਚੀਜ਼ ਦਾ ਸਬੂਤ ਹੈ ਕਿ ਅਸੀਂ ਵੱਡੇ ਮગરਮੱਛਾਂ ਤੱਕ ਵੀ ਜਾ ਰਹੇ ਨੇ ਜਾ ਰਹੇ ਹਾਂ ਇਹ ਕੀ ਹੈਰੋਇਨ ਕਿੱਥੋਂ ਮੰਗਾ ਰਹੇ ਸੀ ਕੀ ਅੱਗੇ ਲਿੰਕ ਹੈ ਉਸ ਦੇ ਬਾਰੇ ਵੀ ਅਸੀਂ ਪੂਰੀ ਪ੍ਰੋਪਰਲੀ ਪੜਤਾਲ ਕਰਾਂਗੇ ਪਿਸਟਲ ਉਰੂ ਦਾ ਮੇਡ ਹੈ ਜੀ ਕਿੱਥੋਂ ਦਾ ਮੇਡ ਨਹੀਂ ਜੀ ਗਲੌਕ ਪਿਸਟਲ ਹੈਗਾ ਇਹ ਫੋਰਨ ਬੇਸਡ ਕੰਪਨੀ ਦਾ ਹੀ ਮੈਨੂਫੈਕਚਰਡ ਹੁੰਦਾ ਹੈ ਤੇ ਇਹ ਇਹ ਕਿੱਥੋਂ ਬਰਾਮਦ ਕੀਤਾ ਕਿਸ ਹਿਸਾਬ ਨਾਲ ਇਹਨਾਂ ਕੋਲ ਆਇਆ ਉਸ ਦੀ ਵੀ ਅਸੀਂ ਤਫਤੀਸ਼ ਉਹਨੇ ਕਰ ਰਹੇ ਹਾਂ ਸਹੀ ਕੋਈ ਜਾਣਕਾਰੀ ਮਿਲੀ ਹੈ ਕਿ ਜਿਹੜੀ ਹੈਰੋਨ ਹੈ ਨਹੀਂ ਕਿੱਥੇ ਵੰਡਿਆ ਜਾ ਰਿਹਾ ਜੀ ਆ ਮੁੱਢਲੀ ਤਫਤੀਸ਼ ਵਿੱਚ ਤਹੀ ਰਹਾ ਚੱਲਦਾ ਹੈਗਾ ਕਿ ਇਹਨਾਂ ਨੇ ਜਿਸ ਅੰਮ੍ਰਿਤਸਰ ਵਿੱਚ ਜਿੱਥੋਂ ਬਰਾਮਦ ਕੀ ਹੋਇਆ ਉੱਥੇ ਲੋਕਲ ਏਰੀਆ ਦੇ ਜਿਹੜੇ ਨੇੜੇ ਵਾਲੇ ਡਿਸਟ੍ਰਿਕਟਿਸ ਨੇ ਉੱਥੇ ਤੱਕ ਇਹਨਾਂ ਦਾ ਨੈਟਵਰਕ ਹੋਣਾ ਸੀ ਜਿਸ ਦੇ ਬਾਰੇ ਅਸੀਂ ਹੁਣ ਤਫਤੀਸ਼ ਕਰ ਰਹੇ ਹਾਂ ਠੀਕ ਹੈ ਸਰ ਓਕੇ ਸਰ